ਅਕਾਲੀ ਦਲ ਨੂੰ ਅੱਜ ਇੱਕ ਵੱਡਾ ਝਟਕਾ ਲੱਗਾ, ਜਿੱਥੇ ਜੋ ਡਾਕਟਰ ਸੁਖਵਿੰਦਰ ਸੁੱਖੀ ਨੇ, ਜੋ ਕਿ ਅਕਾਲੀ ਦਲ ਦੇ ਬੰਗਾ ਤੋਂ ਵਿਧਾਇਕ ਨੇ, ਉਹ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਅੱਜ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਸ਼ਾਮਿਲ ਹੋਏ, ਜਿਸ ਤੋਂ ਬਾਅਦ ਅਕਾਲੀ ਦਲ ਨੂੰ ਇੱਕ ਬਹੁਤ ਵੱਡਾ ਝਟਕਾ ਲੱਗਿਆ, ਕਿਉਂਕਿ ਅਕਾਲੀ ਦਲ ਦੇ ਮੌਜੂਦਾ ਤਿੰਨ ਵਿਧਾਇਕ ਸੀਗੇ, ਜਿਸ ਦੇ ਵਿੱਚੋਂ ਇੱਕ ਸੁਖਵਿੰਦਰ ਸੁੱਖੀ ਵੀ ਸੀਗੇ, ਹੁਣ ਉਹ ਆਪ ਦੇ ਵਿੱਚ ਸ਼ਾਮਿਲ ਹੋ ਗਏ ਨੇ। ਅਕਾਲੀ ਦਲ ਕੋਲ ਸਿਰਫ ਤਿੰਨ ਵਿਧਾਇਕ ਸੀਗੇ, ਜਿਨ੍ਹਾਂ ਵਿੱਚੋਂ ਇੱਕ ਸੁਖਵਿੰਦਰ ਸੁੱਖੀ ਹੁਣ ਆਪ ਦੇ ਵਿੱਚ ਸ਼ਾਮਿਲ ਹੋ ਗਏ ਨੇ, ਜਿਸ ਕਰਕੇ ਹੁਣ ਅਕਾਲੀ ਦਲ ਕੋਲ ਸਿਰਫ ਦੋ ਹੀ ਵਿਧਾਇਕ ਰਹਿ ਗਏ ਨੇ। ਇਸ ਸਭ ਤੋਂ ਬਾਅਦ ਇੱਕ ਨਵੀਂ ਚਰਚਾ ਛਿੜ ਗਈ ਹੈ, ਕਿਉਂਕਿ ਪੰਜਾਬ ਦੇ ਵਿੱਚ ਪਹਿਲਾਂ ਹੀ ਚਾਰ ਜ਼ਿਮਨੀ ਚੋਣਾਂ ਹੋਣੀਆਂ ਸੀ, ਚਾਰ ਵਿਧਾਨ ਸਭਾ ਸੀਟਾਂ ਖਾਲੀਆਂ ਸੀ। ਇਸ ਤੋਂ ਬਾਅਦ ਇਹਨਾਂ ਦੀ ਜਦੋਂ ਅਸਤੀਫਾ ਦੇਣਗੇ ਡਾਕਟਰ ਸੁਖਵਿੰਦਰ ਸੁੱਖੀ ਤਾਂ ਇੱਕ ਹੋਰ ਸੀਟ ਖਾਲੀ ਹੋ ਜਾਣੀ ਹੈ ਤੇ ਪੰਜਾਬ ਦੇ ਵਿੱਚ ਪੰਜ ਸੀਟਾਂ ਤੇ ਜ਼ਿਮਨੀ ਚੋਣਾਂ ਹੋਣੀਆਂ ਨੇ। ਦੱਸ ਦਈਏ ਕਿ ਪਹਿਲਾਂ ਪੰਜ ਸੀਟਾਂ ਸੀ, ਜਿਸ ਦੇ ਵਿੱਚੋਂ ਜਲੰਧਰ ਦੀ ਸੀਟ ਤੇ ਚੋਣ ਹੋ ਗਈ ਸੀ ਤੇ ਉੱਥੇ ਆਪ ਦੇ ਮਹਿੰਦਰ ਭਗਤ ਜੇਤੂ ਰਹੇ ਸੀ, ਉਹ ਵੱਡੀ ਮਾਰਜਨ ਨਾਲ ਜਿੱਤੇ ਸੀ ਤੇ ਇਸ ਤੋਂ ਬਾਅਦ ਚਾਰ ਸੀਟਾਂ ਰਹਿ ਗਈਆਂ ਸੀ ਤੇ ਹੁਣ ਇਹਨਾਂ ਦੇ ਅਸਤੀਫੇ ਤੋਂ ਬਾਅਦ ਜੋ ਹੈ ਪੰਜਵੀਂ ਸੀਟ ਵੀ ਖਾਲੀ ਹੋ ਜਾਵੇਗੀ। ਤੇ ਚਰਚਾਵਾਂ ਚੱਲ ਰਹੀਆਂ ਨੇ ਕਿ ਹਰਿਆਣਾ ਦੀ ਵਿਧਾਨ ਸਭਾ ਚੋਣ ਦੇ ਨਾਲ ਨਾਲ ਸਤੰਬਰ ਦੀ ਅਖੀਰ ਦੇ ਵਿੱਚ ਜਾਂ ਫਿਰ ਅਕਤੂਬਰ ਦੀ ਸ਼ੁਰੂਆਤ ਦੇ ਵਿੱਚ ਜੋ ਹੈ ਜ਼ਿਮਨੀ ਚੋਣਾਂ ਪੰਜਾਬ ਦੇ ਵਿੱਚ ਹੋ ਸਕਦੀਆਂ ਨੇ। ਹੁਣ ਆਪਾਂ ਇੱਕ ਇੱਕ ਕਰਕੇ ਸੀਟਾਂ ਦਾ ਜੋ ਹੈ ਜ਼ਿਕਰ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਬੰਗਾ ਦੀ ਸੀਟ ਤੋਂ ਸ਼ੁਰੂਆਤ ਕਰਦੇ ਹਾਂ। ਬੰਗਾ ਤੋਂ ਵਿਧਾਇਕ ਜੋ ਨੇ ਡਾਕਟਰ ਸੁਖਵਿੰਦਰ ਸੁੱਖੀ, ਉਹਨਾਂ ਨੇ ਅੱਜ ਅਕਾਲੀ ਦਲ ਛੱਡਿਆ ਹੈ ਤੇ ਜੇਕਰ ਜਦੋਂ ਅਸਤੀਫਾ ਦਿੰਦੇ ਨੇ ਸੁੱਖੀ, ਔਰ ਡਾਕਟਰ ਸੁੱਖੀ ਜਦੋਂ ਅਸਤੀਫਾ ਦੇਣਗੇ ਉਦੋਂ ਇਹ ਸੀਟ ਵੀ ਖਾਲੀ ਹੋ ਜਾਵੇਗੀ। ਇਸ ਤੋਂ ਇਲਾਵਾ ਬਰਨਾਲਾ ਤੋਂ ਮੰਤਰੀ ਮੀਤ ਹੇਅਰ ਜੋ ਵਿਧਾਇਕ ਸੀਗੇ, ਉਹਨਾਂ ਨੇ ਇਸ ਵਾਰ ਐਮਪੀ ਦੀਆਂ ਚੋਣਾਂ ਲੜੀਆਂ ਤੇ ਉਹਨਾਂ ਨੇ ਸੰਗਰੂਰ ਤੋਂ ਵੱਡੀ ਜਿੱਤ ਹਾਸਲ ਕੀਤੀ ਤੇ ਬਰਨਾਲਾ ਦੀ ਸੀਟ ਖਾਲੀ ਪਈ ਹੈ। ਇਸ ਤੋਂ ਇਲਾਵਾ ਜੋ ਰਾਜਾ ਵੜਿੰਗ ਨੇ, ਕਾਂਗਰਸ ਦੇ ਸੂਬਾ ਪ੍ਰਧਾਨ ਵੀ ਨੇ, ਉਹ ਜੋ ਗਿੱਦੜਬਾਹਾ ਤੋਂ ਵਿਧਾਇਕ ਸੀਗੇ ਤੇ ਹੁਣ ਉਹ ਲੁਧਿਆਣਾ ਤੋਂ ਜੋ ਐਮਪੀ ਬਣ ਚੁੱਕੇ ਨੇ। ਇਸ ਤੋਂ ਇਲਾਵਾ ਕਾਂਗਰਸ ਦੀ ਗੱਲ ਕਰੀਏ ਤਾਂ ਕਾਂਗਰਸ ਦੇ ਸੁਖਜਿੰਦਰ ਰੰਧਾਵਾ ਜੋ ਕਿ ਗੁਰਦਾਸਪੁਰ ਤੋਂ ਚੋਣਾਂ ਜਿੱਤੇ ਨੇ, ਉਹ ਡੇਰਾ ਬਾਬਾ ਨਾਨਕ ਤੋਂ ਵਿਧਾਇਕ ਸੀਗੇ ਤੇ ਉਹ ਸੀਟ ਵੀ ਹੁਣ ਖਾਲੀ ਪਈ ਹੈ। ਹੁਣ ਜ਼ਿਕਰ ਡਾਕਟਰ ਚੱਬੇਵਾਲ ਦਾ ਕਰਦੇ ਹਾਂ, ਜੋ ਕਿ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਸੀ। ਉਹ ਹੁਸ਼ਿਆਰਪੁਰ ਤੋਂ ਸੀਟ ਜਿੱਤੇ ਨੇ ਤੇ ਉਹਨਾਂ ਦੀ ਜੋ ਚੱਬੇਵਾਲ ਸੀਟ ਹੈ ਉਹ ਖਾਲੀ ਪਈ ਹੈ। ਤਾਂ ਪੰਜਾਬ ਦੇ ਵਿੱਚ ਇਹ ਪੰਜ ਵਿਧਾਨ ਸਭਾ ਸੀਟਾਂ ਜੋ ਹੈ ਇਸ ਸਮੇਂ ਖਾਲੀ ਨੇ, ਪੰਜਵੀਂ ਜੋ ਹੈ ਖਾਲੀ ਹੋ ਜਾਵੇਗੀ ਡਾਕਟਰ ਸੁੱਖੀ ਦੇ ਅਸਤੀਫੇ ਤੋਂ ਬਾਅਦ। ਇਹਨਾਂ ਤੇ ਹੁਣ ਚਰਚਾਵਾਂ ਤਾਂ ਤੇਜ਼ ਹੋਈਆਂ ਨੇ ਕਿਉਂਕਿ ਡਾਕਟਰ ਸੁੱਖੀ ਜੋ ਨੇ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ ਤੇ ਇਸ ਤੋਂ ਬਾਅਦ ਜ਼ਿਮਨੀ ਚੋਣਾਂ ਦੀ ਜੋ ਹੈ ਚਰਚਾਵਾਂ ਪੰਜਾਬ ਦੇ ਵਿੱਚ ਤੇਜ਼ ਹੋ ਗਈਆਂ ਨੇ।